ਸਤਿ ਸ਼੍ਰੀ ਅਕਾਲ ਜੀ, inder badshah channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਬਾਈ ਤੁਸੀਂ ਸੋਚਦੇ ਹੋਵੋਗੇ ਵੀ ਟਰੈ ਟਰਾਲੀਆਂ ਫਿਰ ਪਾ ਲੀਆਂ, ਤੇ ਅੱਜ ਆਪਾਂ ਆਪਣੇ ਘੋੜੇ ਘੋੜੀਆਂ ਵਾਸਤੇ ਨੀਰਾ ਲੈਣ ਚੱਲੇ ਆ, ਤੇ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਇੱਧਰ ਆਪਣੇ ਗੋਪੀ ਸਿੱਧੂ ਵੀ ਫਿਰਦੇ ਨੇ ਪੂਰੀ ਤਿਆਰੀ 'ਚ, ਤੇ ਵੀਡੀਓ ਦੇ ਐਂਡ ਤੱਕ ਬਾਈ ਬਣੇ ਰਹੋ। ਤੇ ਤੁਹਾਨੂੰ ਜਿਹੜਾ ਮਤਲਬ ਪਹਿਲਾਂ ਆਪਣੇ ਅੱਜ ਤੋਂ ਪੰਜ ਦਸ ਸਾਲ ਪਹਿਲਾਂ ਮਾਹੌਲ ਹੁੰਦਾ ਸੀ ਨਰਮੇ ਨੁਰਮੇ ਚੁਗਣ ਦਾ, ਤੇ ਖੇਤਾਂ ਦੇ ਵਿੱਚ ਲਾਲਾ ਚਾਹ ਪਾਣੀ ਬਣਾਉਂਦੇ ਸੀ ਭੈਣ ਭਾਈ ਸਾਰੇ, ਤੇ ਉਹ ਮਾਹੌਲ ਵੀ ਦਿਖਾਵਾਂਗੇ। ਤੇ ਵੀਡੀਓ
ਜਾ ਕੇ ਬਈ ਰਸਤੇ ਦੇ ਵਿੱਚ ਫਿਰ ਆਪਾਂ ਖਾਧਾ ਰੋਟੀ ਪਾਣੀ ਤੇ ਸਬਜ਼ੀ ਕੀਤੀ ਗਰਮ, ਤੇ ਵਧੀਆ ਮਤਲਬ ਮਾਹੌਲ ਬਣਿਆ। ਰੋਟੀ ਪਾਣੀ ਖਾਣ ਤੋਂ ਬਾਅਦ ਕਰਕੇ ਤਿਆਰੀ ਫੇਰ ਕਰੇ ਟਰੈਕਟਰ ਸਟਾਰਟ।
ਤੇ ਬਾਈ ਜਾ ਕੇ ਧਰੀਆਂ ਚਾਹਾਂ ਚੂਹਾਂ, ਤੇ ਇੱਧਰ ਮੁੰਡਿਆਂ ਨੇ ਚਲਾਤਾ ਕੰਮ ਨੀਰਾ ਲੱਦਣ ਦਾ, ਸੁੱਟਣ ਦਾ। ਉਧਰ ਖੁਸ਼ੀ ਗਿੱਲ ਡਾਕਟਰ ਸਾਹਿਬ ਆਪਣੇ ਪੰਡਾਂ ਚੱਕ ਰਹੇ ਨੇ, ਕਿਉਂਕਿ ਪੰਡਾਂ ਚੱਕਣਾ ਬਾਈ ਦਰਮਿਆਨੇ ਕੱਦ ਵਾਲੇ ਬੰਦੇ ਦਾ ਕੰਮ ਹੁੰਦਾ, ਕਿਉਂ ਵੀ ਡਾਕਟਰ ਸਾਹਿਬ? ਤੇ ਇੱਧਰ ਹੈਪੀ ਮਾਨ ਪੌੜੀ ਦਾ ਇੰਤਜ਼ਾਮ ਕਰੀ ਜਾਂਦੇ ਨੇ, ਤੇ ਉਹ ਗੁਰਪ੍ਰੀਤ ਤੇ ਉਹ ਬਾਈ ਗਿਆਨੀ ਲਤਰਾਈ ਕਰ ਰਹੇ ਨੇ। ਤੇ ਆਹ ਘੁੰਮਣ ਦਾ ਨੌਜਵਾਨ ਜਿਹੜਾ ਪੰਡਾਂ ਪਾ ਕੇ ਚਕਾ ਰਿਹਾ, ਇਹਨਾਂ ਦਾ ਕੱਦ ਮੈਚ ਕਰਦਾ ਇਹ, ਤਾਂ ਲਾਇਆ ਬਾਈ ਪੰਡਾਂ ਦੇ ਦੋਨੇ। ਤੇ ਡਾਕਟਰ ਸਾਹਿਬ ਬਹੁਤ ਵਧੀਆ ਚੱਲ ਰਹੇ ਨੇ, ਜਿਵੇਂ ਕਿ ਇਹ ਡਾਕਟਰੀ ਚੱਲਦੇ ਨੇ ਉਦਾਂ ਹੀ ਪੰਡਾਂ ਪੁੰਡਾਂ ਚੱਕਣ ਦੇ ਵਿੱਚ। ਤੇ ਇਹ ਕਹਿੰਦਾ ਵੀ ਮੈਂ ਸਾਰੀਆਂ ਪੰਡਾਂ ਸਾਰੀਆਂ ਟਰਾਲੀਆਂ ਮੈਂ ਹੀ ਭਰੂੰ, ਕਿਉਂ ਵੀ ਡਾਕਟਰ ਸਾਹਿਬ? ਚਲੋ ਜੀ ਡਾਕਟਰ ਸਾਹਿਬ, ਡਾਕਟਰ ਸਾਹਿਬ ਸਹੀ ਕਿੱਦਾਂ ਦਾ ਫੀਲ ਕਰ ਰਹੇ ਹੋ ਜੀ?
ਡਾਕਟਰ ਸਾਹਿਬ ਕਰਦੇ ਹੋਏ ਇੰਜੋਏ ਪੂਰਾ ਫੁੱਲ।
Thanks, very good ਬੇਟਾ।
ਫਿਰ ਬਾਈ ਟਰਾਲੀਆਂ ਟਰੂਲੀਆਂ ਫੁੱਲ ਭਰ ਕੇ ਤੇ ਫਿਰ ਅਸੀਂ ਟਰੈਕਟਰ ਦਾ ਟੋਚਨ ਪਾ ਕੇ ਕੱਢੀਆਂ। ਮਤਲਬ ਇਕੱਲਾ ਟਰੈਕਟਰ ਦੋਨੇ ਟਰਾਲੀਆਂ ਨਹੀਂ ਕੱਢਦਾ ਸੀ, ਥੋੜ੍ਹੀ ਰੇਤਲੀ ਜ਼ਮੀਨ ਕਰਕੇ ਟੋਚਨ ਪਾ ਕੇ ਕੱਢਣੀਆਂ ਪਈਆਂ।
ਤੇ ਟੋਚਨ ਕੱਢ ਪਾ ਕੇ ਕੱਢ ਕੇ ਵਾਹਿਗੁਰੂ ਦੀ ਕਿਰਪਾ ਨਾਲ ਤੇ ਚੜ੍ਹਾਈਆਂ ਸੜਕ ਤੇ, ਤੇ ਉਸ ਤੋਂ ਬਾਅਦ ਫਿਰ ਦੂਜੀਆਂ ਟਰਾਲੀਆਂ ਭਰੀਆਂ।
ਵੀ ਦੋਸਤੋ, ਆਪਾਂ ਟਰਾਲੀਆਂ ਨੀਰੇ ਦੀਆਂ ਕਰਕੇ ਓਕੇ ਤੇ ਰੱਸੇ ਘਸ ਰਹੇ ਨੇ ਮੁੰਡੇ, ਤੇ ਦੂਜੀਆਂ ਟਰਾਲੀਆਂ ਦੋ ਆਪਾਂ ਸੜਕ ਤੇ ਕੱਢਤੀਆਂ। ਹਾਂ, ਤੇ ਪੂਰਾ ਜੱਦੋ ਜ਼ਹਿਰ ਚ ਚੱਲ ਰਹੇ ਨੇ ਮੁੰਡੇ।
ਇੱਕ ਸੌ ਅੱਠ ਕਿਲੋਮੀਟਰ ਬਾਟ ਬਾਟ ਹੈ ਸਾਡੀ।
ਕਿੰਨੀਆਂ ਬਾਟਾ?
ਇੱਕ ਸੌ ਅੱਠ ਬਾਈ।
ਤੇ ਟਾਈਮ ਕੀ ਹੋ ਗਿਆ?
ਟਾਈਮ ਬਾਈ ਵੱਜ ਗਏ ਆਪਣੇ ਸੱਤ ਵੱਜ ਗਏ।
ਸਹੀ।
ਸਾਢੇ ਛੇ।
ਸਾਢੇ ਛੇ। ਕਾਹ ਵਜੇ ਨੂੰ ਪਹੁੰਚਾਂਗੇ ਬਾਈ?
ਪਹੁੰਚ ਜਾ ਬਾਰਾਂ ਵਜੇ।
ਵੈਰੀ ਗੁੱਡ, ਠੀਕ ਹੈ ਜੀ। ਉਹ ਸੜਕ ਵਾਲੀਆਂ ਬਾਅਦ ਚ ਦਿਖਾ ਦਾਂਗੇ।